ਸੜਕ ਹਾਦਸੇ 'ਚ ਵਿਅਕਤੀ ਦੀ ਹੋਈ ਮੌਤ। ਤੇਜ਼ ਰਫ਼ਤਾਰ ਦੁੱਧ ਵਾਲੇ ਟਰੱਕ ਨੇ ਦਰੜਿਆ, ਮੋਟਰਸਾਈਕਲ ਸਣੇ ਦੂਰ ਤੱਕ ਘਸੀਟ ਲੈ ਗਿਆ ਟਰੱਕ ਚਾਲਕ। ਸੁਲਤਾਨਪੁਰ ਲੋਧੀ ਦੇ ਪਿੰਡ ਡੱਲਾ ਨੇੜੇ ਪੈਂਦੇ ਤਾਰਪੁਰ ਚੌਂਕ 'ਚ ਸੜਕ ਪਾਰ ਕਰਦਿਆਂ ਤੇਜ਼ ਰਫ਼ਤਾਰ ਦੁੱਧ ਦੇ ਟੈਂਕਰ ਵੱਲੋਂ ਟੱਕਰ ਮਾਰੇ ਜਾਣ ਤੇ ਇੱਕ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਬੂਟਾ ਸਿੰਘ ਪੁੱਤਰ ਸੱਜਣ ਸਿੰਘ ਵਾਸੀ ਪਿੰਡ ਗੱਟਾ ਦਲੇਲ ਫਿਰੋਜ਼ਪੁਰ ਝਾਰਖੰਡ ਵਜੋਂ ਹੋਈ ਹੈ। ਪੁਲਿਸ ਵੱਲੋਂ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ 'ਚ ਰੱਖੀ ਗਈ ਹੈ। ਜਾਣਕਾਰੀ ਅਨੁਸਾਰ ਬੁੱਧਵਾਰ ਦੁਪਹਿਰ ਕਰੀਬ 1:30 ਵਜੇ ਬੂਟਾ ਸਿੰਘ, ਜੋ ਕਾਲਾ ਸੰਘਿਆ ਰੋਡ ਉੱਤੇ ਇੱਕ ਸੈਲਰ ਵਿੱਚ ਬਤੌਰ ਮੁਨੀਮ ਦੀ ਨੌਕਰੀ ਕਰਦਾ ਹੈ, ਮੋਟਰਸਾਈਕਲ ਤੇ ਸਵਾਰ ਹੋ ਕੇ ਲੋਹੀਆਂ ਖਾਸ ਤੋਂ ਆਪਣੇ ਕੰਮ ਤੇ ਜਾ ਰਿਹਾ ਸੀ। ਰਸਤੇ ਵਿੱਚ ਤਾਰਪੁਰ ਚੌਂਕ ਨੇੜੇ ਜਦੋਂ ਉਹ ਸੜਕ ਪਾਰ ਕਰਨ ਲੱਗਿਆ ਤਾਂ ਤੇਜ਼ ਰਫ਼ਤਾਰ ਦੇ ਨਾਲ ਆ ਰਹੇ ਦੁੱਧ ਦੇ ਟੈਂਕਰ ਵੱਲੋਂ ਉਸ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਗਈ। ਟੈਂਕਰ ਉਸ ਨੂੰ ਦੂਰ ਤੱਕ ਘਸੀਟ ਕੇ ਲੈ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਟਰੱਕ ਚਾਲਕ ਮੋਟਰਸਾਈਕਲ ਸਮੇਤ ਦੂਰ ਤੱਕ ਘਸੀਟਦਾ ਹੋਇਆ ਲੈ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਥਾਣਾ ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੀ ਚੌਂਕੀ ਡੱਲਾ ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਆਰੰਭ ਕਰ ਦਿੱਤੀ ਗਈ। ਪੁਲਿਸ ਵੱਲੋਂ ਲਾਸ਼ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਉਸ ਨੂੰ ਸਿਵਲ ਹਸਪਤਾਲ ਲੋਧੀ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਉਧਰ ਮਾਮਲੇ ਨੂੰ ਲੈ ਕੇ ਮ੍ਰਿਤਕ ਦੇ ਜਾਣਕਾਰਾਂ ਵੱਲੋਂ ਤੇਜ਼ ਰਫ਼ਤਾਰ ਦੇ ਨਾਲ ਦੁੱਧ ਦਾ ਟੈਂਕਰ ਚਲਾ ਰਹੇ ਟੈਂਕਰ ਚਾਲਕ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਬਲਵਿੰਦਰ ਸਿੰਘ, ਸਾਬਕਾ ਪ੍ਰਧਾਨ ਨਗਰ ਕੌਂਸਲ ਲੋਹੀਆਂ, ਮੇਰੇ ਦੋਸਤ ਦੇ ਸੈਲਰ ਤੇ ਨੌਕਰੀ ਕਰਦਾ ਸੀ।
ਕੀ ਨਾਮ ਸੀ ਉਹਦਾ?
ਬੂਟਾ ਸਿੰਘ ਸਨ of Sajjan Singh.
ਕਿੱਦਾਂ ਵਾਪਰੀ ਘਟਨਾ ਹੈ?
ਇਹ ਸਵੇਰੇ ਆਪਣੇ ਕੰਮ ਤੇ ਗਿਆ ਸੈਲਰਾਂ ਤੇ, ਰੂਟੀਨ 'ਚ ਜਿੱਦਾਂ ਜਾਂਦੇ ਆ, ਤੇ ਉਧਰੋਂ ਇੱਕ ਦੁੱਧ ਦਾ ਟਰੱਕ ਸੀ ਆ ਰਿਹਾ ਰਾਜਸਥਾਨ ਤੋਂ ਤੇਜ਼ ਸਪੀਡ ਨਾਲ, ਤੇ ਇਹਦੇ ਨਾਲ ਉਹ ਟਕਰਾ ਗਿਆ, ਤੇ ਇਹਦੀ ਉਹ ਟਕਰਾਉਣ ਨਾਲ, ਉਹ ਮੂਹਰੇ ਵੱਜਣ ਨਾਲ ਇਹਦੀ ਮੌਤ ਹੋ ਗਈ। ਅਸੀਂ ਇਹੀ ਮੰਗ ਕਰਦੇ ਹਾਂ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਲੋਹੀਆਂ ਤੋਂ ਇੱਕ ਟਰੱਕ ਦੁੱਧ ਵਾਲੀ ਗੱਡੀ ਜਿਹੜੀ ਆ ਆ ਰਹੀ ਸੀ ਤੇ ਇਧਰੋਂ ਡੱਲਾ ਸਾਈਡ ਤੋਂ ਇੱਕ ਮੋਟਰਸਾਈਕਲ ਚਾਲਕ ਜਾ ਰਿਹਾ ਸੀ। ਮੋਟਰਸਾਈਕਲ ਚਾਲਕ ਤੇ ਟਰੱਕ ਵਾਲਿਆਂ ਨੇ ਦੇਖਿਆ ਨਹੀਂ, ਐਕਸੀਡੈਂਟ ਹੋਇਆ ਆ। ਹੁਣ ਮੋਟਰਸਾਈਕਲ ਜਿਹੜਾ ਚਾਲਕ ਸੀ, ਉਹਦੀ ਡੈਥ ਹੋ ਗਈ ਆ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਕਾਰਵਾਈ ਪੁਲਿਸ ਦੀ ਜਿਹੜੀ ਪੂਰੀ ਅਮਲ ਵਿੱਚ ਲਿਆਂਦੀ ਜਾਵੇਗੀ।
ਹੁਣ ਇਸ ਵੇਲੇ ਬੋਡੀ ਕਿੱਥੇ ਹੈ ਜੀ?
ਬੋਡੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਰਖਾਈ ਗਈ।
ਪਰਿਵਾਰ ਪਹੁੰਚ ਗਿਆ ਜੀ ਮੌਕੇ ਤੇ?
ਨਹੀਂ, ਪਰਿਵਾਰ ਬੇਟਾ ਆਇਆ, ਬਾਕੀ ਬੰਦੇ ਆਉਣ ਵਾਲੇ ਆ, ਉਹ ਆਉਣਗੇ ਤੇ ਉਹ ਜੋ ਬਿਆਨ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।